ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਧੂਰੀਆਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕ ਝੋਟਾ ਵਿਖਾਉਣਾ ਵਾ ਤੇ ਆਪਾਂ ਪਹੁੰਚੇ ਆ ਵੀਰ ਮੰਨੇ ਹੋਣਾ ਕੋਲ। ਆਜੋ ਕਰਦੇ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਦੋ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਸਭ ਵਧੀਆ ਵਧੀਆ ਆਪਣੇ, ਤੁਸੀਂ ਸੁਣਾਓ?
ਹਾਂਜੀ, ਕਿਰਪਾ ਜੀ, ਠੀਕ ਠਾਕ।
ਸਭ ਵਧੀਆ।
ਤੇ ਆਪਣਾ ਨਾਮ ਤੇ ਐਡਰੈਸ ਦੱਸਿਓ।
ਪਿੰਡ ਧੂਰੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ।
ਨਾਮ ਮੰਨਾ।
ਠੀਕ, ਫੋਨ ਨੰਬਰ ਹੀ ਬੋਲ ਦਿਓ।
9781946095।
ਠੀਕ ਹੈ ਜੀ।
ਹਾਂਜੀ।
ਤੇ ਝੋਟਾ ਸੇਲ ਕਰਨਾ ਅੱਜ ਆਪਾਂ?
ਹਾਂਜੀ, ਘਰ ਦਾ ਕੱਟਾ ਆਪਣਾ ਵੀਰ ਜੀ ਇਹ।
ਠੀਕ ਹੈ ਜੀ।
ਹਾਂਜੀ, ਹੁਣ ਇੱਕ ਦੋ ਦੰਦ ਤੋੜੇ ਨੇ, ਹੁਣ ਦੋਂਦਾ ਉਹ ਲੱਗਾ ਅਜੇ। ਅਜੇ ਦੰਦ ਪੁੱਟੇ ਨਹੀਂ, ਇਹ ਟੁੱਟੇ ਹੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ।
ਹਾਂਜੀ, ਤੇ ਅਜੇ ਉਹ ਐ ਬਰਾਬਰ ਨਹੀਂ ਹੋਏ।
ਅੱਛਾ ਜੀ।
ਹਾਂਜੀ, ਆਪਣੇ ਘਰ ਦੀਆਂ ਮੱਝਾਂ ਦਾ।
ਠੀਕ ਹੈ ਜੀ। ਆਹ ਵਾਲੇ ਸਾਰੇ ਵੀਰ ਦੇ ਪਸ਼ੂ ਘਰ ਵਾਲੇ ਆ। ਵੀਰ ਕੋਲ ਥੋੜੇ ਪਸ਼ੂ ਜ਼ਿਆਦੇ ਆ ਤੇ ਚੱਲ ਝੋਟੇ ਸਾਡੇ ਕੋਲ ਇੱਕ ਦੋ ਹੋਰ ਵੀ ਹੈਗੇ ਆ।
ਹੋਰ ਮੇਰੇ ਕੱਟੇ ਅਜੇ ਫਿਰ ਤਿਆਰ ਹੋਏ ਨੇ, ਮੱਝਾਂ ਸੂਣ ਵਾਲੀਆਂ ਹੁਣ ਫੇਰ ਉਹਨਾਂ ਚਿਰ ਨੂੰ।
ਹਾਂਜੀ ਹਾਂਜੀ, ਤੇ ਉਹਦੇ ਕਰਕੇ ਕਹਿੰਦਾ ਵੀ ਜੇ ਕਿਸੇ ਵੀਰ ਭਰਾ ਨੇ ਸਾਂਭ ਵਾਲੇ ਨੇ ਖੜਨਾ ਆ ਤੇ ਉਹ ਵੀਰ ਨਾਲ ਸੰਪਰਕ ਕਰ ਸਕਦਾ ਵਾ। ਤੇ ਦੇਣਾ ਵੀਰ ਕਹਿੰਦਾ ਕਿ ਸਾਂਭ ਵਾਲੇ ਨੂੰ ਆ, ਜੇ ਕਿਸੇ ਨੇ ਘਰ ਜਾ ਕੇ ਸਾਂਭ ਕਰਨੀ ਆ ਜਾਂ ਰੇਹੜੀ ਤੇ ਲਾਉਣਾ ਜਾਂ ਸ਼ੌਂਕ ਨੂੰ ਰੱਖਣਾ ਕਿਸੇ ਨੇ।
ਪਿੱਠ ਪੁੜੇ ਦਾ।
ਤੇ ਬਾਕੀ ਪਿੱਠ ਪੁੜੇ ਵੱਲੋਂ ਤੁਸੀਂ ਚੈੱਕ ਕਰ ਸਕਦੇ ਜੇ, ਬਿਲਕੁਲ ਠੰਡਾ ਧੀਰਾ ਵਾ। ਖੋਲ ਕੇ ਵਿਖਾ ਦਈਏ ਵੀਰ ਜੀ?
ਵਿਖਾ ਦਈਏ।
ਖੋਲ ਮਾੜਾ ਜਿਹਾ ਇਹਦਾ ਸੰਗਲ ਪਿਆ ਕਰਦਾ।
ਨਹੀਂ ਨਹੀਂ, ਡਰਦਾ ਨਹੀਂ। ਹਟ।
ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਜੀ, ਪਿਓਰ ਮੋਹਰਾ ਨਸਲ ਦੇ ਵਿੱਚ ਝੋਟਾ ਵਾ। ਕੱਦ ਕਾਠ ਇਹਨੇ ਚੰਗਾ ਕਰ ਜਾਣਾ ਵਾ ਜੇ ਕੋਈ ਸਾਂਭ ਵਾਲਾ ਵੀਰ ਲੈ ਗਿਆ। ਕਿੰਨੇ ਕੁ ਚਿਰ ਦਾ ਹੋ ਗਿਆ ਤੇਰਾ ਭਾਜੀ?
ਇਹ 2 ਸਾਲਾਂ ਦਾ ਹੋ ਗਿਆ ਵੀਰ ਜੀ, 2 ਸਾਲਾਂ ਤੋਂ ਉੱਤੇ ਆ, ਤਾਂ ਹੀ ਦੋ ਦੰਦ ਤੋੜੇ ਹੋਣੇ ਨੇ।
ਠੀਕ ਹੈ ਜੀ।
ਹਾਂਜੀ।
2 ਸਾਲ ਦਾ ਵੀਰ ਕਹਿੰਦਾ ਕਿ ਹੋ ਗਿਆ ਵਾ, ਚਲੋ ਤੇ ਇੱਕ ਦੋ ਮਹੀਨੇ ਉੱਪਰ ਵੀ ਹੋ ਗਏ ਹੋਣਗੇ।
ਦੋਂਦੇ ਦੇ ਦੰਦ ਤੋੜੇ।
ਹਾਂਜੀ। ਕੀ ਮੁੱਲ ਭਾਈ ਇਹਦਾ ਫਿਰ ਕਰਨਾ?
ਮੁੱਲ ਫੋਨ ਤੇ ਨਾ ਕਰ ਲਿਓ ਵੀਰ ਜੀ।
ਤੋਲੀ ਇਹਨਾਂ ਨੂੰ।
ਠੀਕ ਹੈ।
ਫੋਨ ਤੇ ਕਰਦੀ ਆ ਮੁੱਲ।
ਇਹਦਾ ਵੀਰ ਕਹਿੰਦਾ ਕਿ ਮੁੱਲ ਜਿਹੜਾ ਵਾ ਆਪਾਂ ਫੋਨ ਤੇ ਕਰ ਲਾਂਗੇ।
ਮੁੱਲ ਜਾਇਜ਼ ਕਰਾਂਗੇ ਬਿਲਕੁਲ ਜੀ, ਆਏ ਜਾਏ ਦਾ ਵੀ ਮਾਨਤਾਨ ਕਰਾਂਗੇ ਜ਼ਰੂਰ ਸੇਵਾ ਵਾਲੇ ਬੰਦੇ ਦਾ।
ਠੀਕ ਹੈ ਜੀ।
ਹਾਂਜੀ।
ਤੇ ਕਿਹੜੀ ਮੱਝ ਦਾ ਬੱਚਾ ਜੀ?
ਮੱਝ ਉਹ ਪਰਲੇ ਬੰਨੇ ਬੱਝੀ ਵੀਰ ਜੀ, ਉਹ ਤੋਂ ਤੀਜੇ ਨੰਬਰ ਤੇ ਆ। ਮੱਝ ਦਾ ਰਿਕਾਰਡ ਹੈਗਾ 17-18 ਕਿਲੋ ਦਾ।
ਅੱਛਾ ਅੱਛਾ ਜੀ।
ਦਿਖਾ ਦਈਏ ਮਾੜੀ ਜਿਹੀ ਮੱਝ ਵੀ ਦਿਖਾ ਦਈਏ ਇਹਦੀ ਮਾਂ, ਜੇ ਕਿਸੇ ਨੇ ਸਾਂਭ ਲਈ ਲੈਣਾ ਹੋਊਗਾ ਤਾਂ ਫਿਰ ਘਰੇ ਰੱਖੂਗਾ ਇਹਨੂੰ।
ਆ ਵਿਖਾ ਲਓ, ਕੋਈ ਗੱਲ ਨਹੀਂ।
ਆ ਜਾਓ।
ਉਹ ਵੀਰ ਜੀ, ਅਸੀਂ ਤੁਹਾਨੂੰ ਇਹਦਾ ਨਾ ਪੌਜ਼ ਕਰ ਲੈਣੀ।
ਇਹ ਮੱਝ ਦਾ ਵੀਰ ਜੀ।
ਲਓ ਬਾਈ, ਚੈੱਕ ਕਰੋ ਇਹਦਾ।
ਤੀਜੇ ਸੂਏ ਅੱਜ ਮੱਝ ਸੂਣੀ, ਪਹਿਲੇ ਸੂਏ ਦਾ ਉਹ ਬੱਚਾ।
ਠੀਕ ਹੈ ਜੀ।
ਪਹਿਲੇ ਸੂਏ ਦਾ ਉਹ ਆ, ਦੂਜੇ ਸੂਏ ਦਾ ਬੈਲ ਆ ਉਹ ਸਾਹਮਣੇ ਬੱਚਾ ਇਹਦੇ।
ਅੱਛਾ ਅੱਛਾ ਜੀ।
ਇਹ ਤੇ ਉਹ ਤੀਜੇ ਸੂਏ ਫੇਰ ਸੂਣੀ 10-15 ਦਿਨਾਂ ਤੱਕ।
ਠੀਕ ਹੈ ਜੀ।
ਹਾਂਜੀ।
ਕੱਟੇ ਦਿੰਦੀ ਰਹੀ ਆਪਦੀ।
ਬਹੁਤ ਚੰਗੀ ਮੱਝ ਆ।
ਹਾਂਜੀ।
ਕਿੰਨੇ ਦੁੱਧ ਦਾ ਰਿਕਾਰਡ ਹੈ ਇਹਦਾ?
ਦੁੱਧ ਵੀਰ ਜੀ 17-18 ਕਿਲੋ ਮਾਮੂਲੀ ਜਿਹਾ ਦਿੰਦੀ ਦੁੱਧ ਇਹ।
ਠੀਕ ਹੈ ਜੀ। ਬਾਕੀ ਹਾਈਟ ਵੱਲੋਂ ਇਹ ਵੀ ਬਹੁਤ ਚੰਗੀ ਆ।
ਹਾਂਜੀ, ਬਾਹਲਾ ਕੱਦ ਵਜਨ ਜ਼ਿਆਦਾ।
ਹਾਂਜੀ। ਆਹ ਵਾਲੀ ਮਾਂ ਜੇ ਬਿਲਕੁਲ ਸਿੰਗ ਵੀ ਇਹਦਾ ਚੈੱਕ ਕਰ ਸਕਦੇ ਹੋ, ਬਿਲਕੁਲ ਐਨ ਗੋਲ ਸਿੰਗ ਆ।
ਚਲੋ ਵੀਰ ਨਾਲ ਗੱਲਬਾਤ ਕਰਦੇ।
ਬਾਕੀ ਤੁਸੀਂ ਵੀਰ ਨਾਲ ਫੋਨ ਲਾ ਕੇ ਮੁੱਲ ਪੁੱਛ ਸਕਦੇ ਜੀ, ਬਿਲਕੁਲ ਉਹਦਾ ਜਾਇਜ਼ ਹੀ ਕਰਨਾ ਵਾ ਤੇ ਮੁੱਲ ਵੀਰ ਦੇ ਜਾਇਜ਼ ਹੀ ਹੁੰਦੇ ਬਿਲਕੁਲ।
ਮੁੱਲ ਛੋਟਾ ਜਿਹਾ ਤੇਰਾ ਵੀਰ ਜੀ।
ਹਾਂਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਜੀ।